ਇਹ ਮੁੱਖ ਮੰਗ ਆ, ਪੇ ਕਮਿਸ਼ਨ ਦੇ ਏਰੀਅਰ ਦੀ ਮੰਗ ਆ, ਜੋ ਰਿਟਾਇਰਮੈਂਟ ਮੁਲਾਜ਼ਮ ਨੂੰ 2.59 ਫੈਕਟਰ ਦੀ ਗੱਲ ਆ, ਤੇ ਪੰਜਾਬ ਸਰਕਾਰ ਦੇ ਮਹਿਕਮੇ ਕੰਮਾਂ ਦੇ ਕੱਚੇ ਮੁਲਾਜ਼ਮ ਨੂੰ ਪੱਕੇ ਕਰਨ ਦੀ ਗੱਲ ਆ, ਮਿਡ ਡੇ ਵਰਕਰ ਆ, ਆਸ਼ਾ ਵਰਕਰ ਆ, ਬਾਕੀ ਆਂਗਣਵਾੜੀ ਵਰਕਰ ਮਾਣ ਭੱਤੇ ਦੇ ਵਿੱਚ ਵਾਧੇ ਦੀ ਗੱਲ ਆ। ਇਹ ਮੁੱਖ ਮੰਗਾਂ ਨੇ। ਹਰ ਵਾਰੀ ਸਾਂਝੇ ਫਰੰਟ ਵੱਲੋਂ ਲਿਖ ਕੇ ਜੋ ਮੰਗ ਪੱਤਰ ਦਿੱਤਾ ਗਿਆ ਮੁੱਖ ਮੰਤਰੀ ਭਗਵੰਤ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਡਮ।
ਜੀ ਆਇਆਂ ਨੂੰ ਆਖਦੀ ਹਾਂ ਮੇਰੇ ਇਸ YouTube channel ਤੇ। ਤੁਹਾਨੂੰ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਮੁਲਾਜ਼ਮਾਂ ਨੂੰ ਪੇ ਕਮਿਸ਼ਨ ਦਾ ਏਰੀਅਰ ਹੈ ਜਿਹੜਾ ਸਰਕਾਰ ਕਿੰਨਾ ਟਾਈਮ ਤੱਕ ਦੇ ਸਕਦੀ ਹੈ, ਮੈਨੂੰ ਇਸ ਬਾਰੇ ਥੋੜੀ ਜਾਣਕਾਰੀ ਦਿਓ ਜੀ।
ਮਾਨ ਸਰਕਾਰ ਪੇ ਕਮਿਸ਼ਨ ਦਾ ਏਰੀਅਰ ਜੋ 18,000 ਕਰੋੜ ਰੁਪਇਆ ਬਣਦਾ, ਹਾਂਜੀ, ਚੋਣਾਂ ਨੂੰ ਨੇੜੇ ਦੇਖਦੇ ਹੋਏ ਮੈਡਮ ਜੀ, ਹਾਂਜੀ, ਦੇ ਸਕਦੇ ਆ, ਕਿਉਂਕਿ ਤਰਨਤਾਰਨ ਚੋਣ 11 ਨਵੰਬਰ ਨੂੰ ਹੋ ਰਹੀ ਆ। ਹਾਂਜੀ। ਉਸ ਤੋਂ ਪਹਿਲਾਂ ਜੋ 18,000 ਕਰੋੜ ਰੁਪਇਆ ਪੰਜਾਬ ਸਰਕਾਰ ਆ ਜੋ ਮੁਲਾਜ਼ਮ ਨੂੰ ਏਰੀਅਰ ਦੇ ਸਕਦੀ ਆ, ਇੱਕ ਬਹੁਤ ਵੱਡੀ ਮੰਗ ਆ, ਹਾਂਜੀ, ਜਿਸ ਨੂੰ ਲੈ ਕੇ ਸਾਂਝੇ ਫਰੰਟ ਦਾ ਆਗੂ ਸਤੀਸ਼ ਰਾਣਾ ਨਾਲ ਮੀਟਿੰਗਾਂ ਕਈ ਹੋਈਆਂ, ਹੋਰ ਵੀ ਆਗੂ ਸ਼ਾਮਲ ਸਨ, ਰਤਨ ਸਿੰਘ ਮਜਾਰੀ ਸ਼ਾਮਲ ਸਨ। ਹਾਂਜੀ। ਪਰ ਪੰਜਾਬ ਸਰਕਾਰ ਨੇ ਅਜੇ ਤੱਕ ਲਾਰਾ ਹੀ ਲਾਇਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਚੋਣਾਂ ਨੇੜੇ ਆ ਰਹੀਆਂ ਨੇ, ਉਸ ਨੂੰ ਦੇਖ ਕੇ ਜੋ ਮਾਨ ਸਰਕਾਰ ਆ ਜੋ 5.5 ਸਾਲ ਏਰੀਅਰ ਜੋ ਮੁਲਾਜ਼ਮ ਦੇ ਸਕਦੀ ਆ, ਤਾਂ ਕਿ ਜੇਕਰ ਏਰੀਅਰ ਦਿੱਤਾ ਜਾਵੇ ਤਾਂ ਮੁਲਾਜ਼ਮ ਖੁਸ਼ ਹੋਣਗੇ ਤੇ ਜੋ ਚੰਡੀਗੜ੍ਹ, ਮੋਹਾਲੀ ਜਾਂ ਲੁਧਿਆਣਾ ਧਰਨੇ ਲੱਗਦੇ ਆ, ਉਹਨਾਂ ਦੇ ਗੁਰੇਜ਼ ਕੀਤਾ ਜਾਵੇ ਮੁਲਾਜ਼ਮ ਵੱਲੋਂ। ਹਾਂਜੀ ਮੈਡਮ ਜੀ।
2004 ਤੋਂ ਜੋ ਭਰਤੀ ਹੋਏ ਮੁਲਾਜ਼ਮ ਨੇ, ਹਾਂਜੀ, ਉਹਨਾਂ ਨੂੰ ਪੰਜਾਬ ਸਰਕਾਰ ਪੁਰਾਣੀ ਪੈਨਸ਼ਨ ਹੈ ਜਿਹੜੀ ਸਕੀਮ ਕਦੋਂ ਤੱਕ ਬਹਾਲ ਕਰ ਸਕਦੀ ਹੈ, ਉਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ।
2004 ਤੋਂ ਭਰਤੀ ਹੋਏ ਮੁਲਾਜ਼ਮਾਂ ਵਾਸਤੇ ਜੋ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨੀ ਬਹੁਤ ਜ਼ਰੂਰੀ ਸੀ। ਹਾਂਜੀ। ਜਿਸ ਨੂੰ ਲੈ ਕੇ ਮੈਡਮ ਜੀ 2022 ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਸਰਕੂਲਰ ਵੀ ਜਾਰੀ ਕੀਤਾ ਗਿਆ ਸੀ ਵੀ ਅਸੀਂ ਬਹਾਲ ਕਰ ਦਿੱਤੀ ਆ, ਹਾਂਜੀ, ਪਰ ਪੰਜਾਬ ਸਰਕਾਰ ਵੱਲੋਂ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕੀਤੀ ਗਈ। ਹਾਂਜੀ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜੋ ਮੁਲਾਜ਼ਮ ਸੰਘਰਸ਼ ਕਮੇਟੀ ਦਾ ਕਨਵੀਨਰ ਆ, ਹਾਂਜੀ, ਉਹਨਾਂ ਨੇ ਕਿਹਾ ਜਸਵੀਰ ਸਿੰਘ ਨੇ ਵੀ ਆਉਣ ਵਾਲੇ ਸਮੇਂ ਸਾਡੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਹੋਣੀ ਆ, ਹੋ ਸਕਦਾ ਮੀਟਿੰਗ ਦੇ ਵਿੱਚ ਜੋ ਪੁਰਾਣੀ ਪੈਨਸ਼ਨ ਸਕੀਮ ਆ ਜੋ 1972 ਅਨੁਸਾਰ ਲਾਗੂ ਹੋ ਸਕਦੀ ਹੈ। ਹਾਂਜੀ ਮੈਡਮ ਜੀ।
ਹਾਂਜੀ, ਪੈਨਸ਼ਨ ਨੂੰ ਜਿਹੜਾ ਫੈਕਟਰ ਹੈ ਕਿਹੜਾ ਮਿਲਣਾ ਚਾਹੀਦਾ ਤੇ ਕਿੰਨਾ ਪਰਸੈਂਟ ਇਹ ਲਾਗੂ ਕਰ ਸਕਦੀ ਹੈ ਪੰਜਾਬ ਸਰਕਾਰ, ਉਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ ਜੀ।
ਰਿਟਾਇਰ ਹੋਏ ਮੁਲਾਜ਼ਮ ਨੂੰ ਮੈਡਮ ਜੋ ਫੈਕਟਰ 2.59 ਲਾਗੂ ਹੋਣਾ ਚਾਹੀਦਾ ਸੀਗਾ। ਹਾਂਜੀ। ਤੁਹਾਨੂੰ ਵੀ ਪਤਾ ਵੀ ਮਾਨ ਸਰਕਾਰ ਲਾਰੇ ਲਾ ਕੇ ਟਾਈਮ ਪਾਸ ਕਰ ਰਹੀ ਆ।
ਹਾਂਜੀ, ਹਾਂਜੀ।
ਪਰ ਆਉਣ ਵਾਲੇ ਸਮੇਂ ਵਿੱਚ ਜੋ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਹੋਣੀ ਆ, ਹਾਂਜੀ, 11 ਨਵੰਬਰ ਨੂੰ, ਉਸ ਦੇ ਵਿੱਚ ਜੋ ਫੈਕਟਰ 2.59 ਲਾਗੂ ਕਰ ਸਕਦੀ ਆ, ਕਿਉਂਕਿ ਤਰਨਤਾਰਨ ਜੋ ਜਿਮਨੀ ਚੋਣ ਨੇੜੇ ਆ ਚੁੱਕੀ ਆ, ਹਾਂਜੀ, ਉਹ ਵੋਟਾਂ ਨੂੰ ਦੇਖਦੇ ਹੋਏ ਇਹ, ਹਾਂਜੀ ਮੈਡਮ ਜੀ, ਕਰ ਸਕਦੀ ਆ। ਹਾਂਜੀ।
ਹਾਂਜੀ। ਮੁਲਾਜ਼ਮ ਦਾ ਕੱਟਿਆ ਹੋਇਆ ਮੋਬਾਈਲ ਭੱਤਾ ਪੰਜਾਬ ਸਰਕਾਰ ਕਿੰਨਾ ਕੁ ਟਾਈਮ ਹੋਰ ਲਾ ਸਕਦੀ ਹੈ ਵੀ ਉਹਨਾਂ ਨੂੰ ਬਹਾਲ ਕਰ ਸਕਦੀ ਹੈਗੀ ਹੈ, ਉਸ ਬਾਰੇ ਜਾਣਕਾਰੀ ਦਿਓ।
ਪੰਜਾਬ ਸਰਕਾਰ ਨੇ ਇੱਕ ਮੋਬਾਈਲ ਵਾਲਾ ਕੱਲਾ ਨਹੀਂ ਕੱਟਿਆ, 37 ਤਰ੍ਹਾਂ ਦੇ ਭੱਤਿਆਂ ਦਾ ਕੱਟ ਲਾਇਆ ਗਿਆ, ਰੂਰਲ ਏਰੀਆ ਕੱਟਿਆ ਗਿਆ। ਹਾਂਜੀ। ਜੋ ਮੋਬਾਈਲ ਭੱਤੇ ਨੂੰ ਲੈ ਕੇ ਜਾਂ ਰੂਰਲ ਏਰੀਆ ਨੂੰ ਲੈ ਕੇ ਕਈ ਮੀਟਿੰਗਾਂ ਹੋਈਆਂ, ਹਾਂਜੀ, ਪਰ ਮਾਨ ਸਰਕਾਰ ਲਾਰਿਆਂ ਵਿੱਚ ਟਾਈਮ ਪਾਸ ਕਰ ਰਹੀ ਆ। ਹਾਂਜੀ। ਇਸ ਬੇਈਮਾਨ ਸਰਕਾਰ ਤੋਂ ਆਸ ਨਹੀਂ ਕੀਤੀ ਜਾ ਸਕਦੀ ਕੋਈ ਵੀ ਮੋਬਾਈਲ ਭੱਤਾ ਬਹਾਲ ਕਰੂਗੀ। ਹਾਂਜੀ ਮੈਡਮ।
ਹਾਂਜੀ। ਦੂਜਾ ਕਿ ਮਿਡ ਡੇ ਵਰਕਰ ਨੇ ਜੋ ਆਸ਼ਾ ਵਰਕਰ ਨੇ, ਹਾਂਜੀ, ਉਹਨਾਂ ਦੇ ਮਾਣ ਭੱਤੇ ਦੇ ਵਿੱਚ ਵਾਧਾ ਕਦੋਂ ਕਰ ਸਕਦੀ ਹੈ ਤੇ ਕਿੰਨਾ ਟਾਈਮ ਲਾ ਸਕਦੀ ਹੈ ਪੰਜਾਬ ਸਰਕਾਰ?
ਮਿਡ ਡੇ ਵਰਕਰ ਆ ਜਾਂ ਆਸ਼ਾ ਵਰਕਰ ਆ, ਮਾਣ ਭੱਤਾ ਵਰਕਰ ਆ, ਹਾਂਜੀ, ਜਾਂ ਆਂਗਣਵਾੜੀ ਵਰਕਰਾਂ ਦੇ ਮਾਣ ਭੱਤੇ ਵਿੱਚ ਵਾਧਾ ਹੋਣਾ ਚਾਹੀਦਾ ਸੀ। ਹਾਂਜੀ। ਜਿਸ ਨੂੰ ਲੈ ਕੇ ਮੋਹਾਲੀ ਵਿੱਚ ਤੇ ਚੰਡੀਗੜ੍ਹ ਦੇ ਵਿੱਚ ਜਾਂ ਜਲੰਧਰ ਦੇ ਵਿੱਚ ਜਾਂ ਫਿਰ ਲੁਧਿਆਣੇ ਦੇ ਵਿੱਚ ਜੋ ਮਾਨ ਸਰਕਾਰ ਦੇ ਪੁਤਲੇ ਵੀ ਫੂਕੇ ਗਏ ਤੇ ਮੀਟਿੰਗਾਂ ਵੀ ਹੋਈਆਂ, ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜੋ ਮਾਨ ਸਰਕਾਰ ਆ, ਆਸ਼ਾ ਵਰਕਰ, ਮਿਡ ਡੇ ਵਰਕਰ ਆ, ਆਂਗਣਵਾੜੀ ਵਰਕਰ ਆ, ਉਹਨਾਂ ਦੇ ਮਾਣ ਭੱਤੇ ਵਿੱਚ ਵਾਧਾ ਕਰ ਸਕਦੀ ਹੈ। ਹਾਂਜੀ ਮੈਡਮ।
ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਜੀ ਨੇ ਮੁਲਾਜ਼ਮ ਦੀਆਂ ਕਿਹੜੀਆਂ-ਕਿਹੜੀਆਂ ਮੰਗਾਂ ਨੇ, ਕਦੋਂ ਟਾਈਮ ਤੱਕ ਇਹ ਪੂਰੀਆਂ ਕਰ ਸਕਦੀਆਂ ਨੇ, ਉਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ ਜੀ।
ਮਾਨ ਸਰਕਾਰ 2027 ਤੋਂ ਪਹਿਲਾਂ ਜੋ ਮੁੱਖ ਮੰਗ ਆ ਮੁਲਾਜ਼ਮਾਂ ਦੀ, ਡੀਏ 'ਚ 16% ਵਾਧਾ ਕਰਨਾ, ਇਹ ਮੁੱਖ ਮੰਗ ਆ। ਪੇ ਕਮਿਸ਼ਨ ਦੇ ਏਰੀਅਰ ਦੀ ਮੰਗ ਆ, ਜੋ ਰਿਟਾਇਰਮੈਂਟ ਮੁਲਾਜ਼ਮ ਨੂੰ 2.59 ਫੈਕਟਰ ਦੀ ਗੱਲ ਆ, ਤੇ ਪੰਜਾਬ ਸਰਕਾਰ ਦੇ ਮਹਿਕਮੇ ਕੰਮਾਂ ਦੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਗੱਲ ਆ, ਮਿਡ ਡੇ ਵਰਕਰ ਆ, ਆਸ਼ਾ ਵਰਕਰ ਆ, ਬਾਕੀ ਆਂਗਣਵਾੜੀ ਵਰਕਰਾਂ ਮਾਣ ਭੱਤੇ ਦੇ ਵਿੱਚ ਵਾਧੇ ਦੀ ਗੱਲ ਆ। ਇਹ ਮੁੱਖ ਮੰਗਾਂ ਨੇ। ਹਰ ਵਾਰੀ ਸਾਂਝੇ ਫਰੰਟ ਵੱਲੋਂ ਲਿਖ ਕੇ ਜੋ ਮੰਗ ਪੱਤਰ ਦਿੱਤਾ ਗਿਆ ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਜਾਂ ਜਿੰਨੇ ਵੀ ਪੰਜਾਬ ਦੇ ਡੀਸੀ ਨੂੰ ਦਿੱਤਾ ਗਿਆ ਮੰਗ ਪੱਤਰ ਵੀ ਇਹ ਮੰਗਾਂ ਲਾਗੂ ਕਰੋ, ਹੋ ਸਕਦਾ 2027 ਤੋਂ ਪਹਿਲਾਂ ਜੋ ਮੁਲਾਜ਼ਮ ਮੰਗਾਂ ਸਾਰੀਆਂ ਪੂਰੀਆਂ ਕਰ ਸਕਦੀ ਹੈ ਮਾਨ ਸਰਕਾਰ। ਹਾਂਜੀ ਮੈਡਮ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Welcome madam.
ਮੈਨੂੰ ਆਸ਼ਾ ਕਰਦੀ ਹਾਂ ਕਿ ਜੋ ਵੀ ਇਹਨਾਂ ਨੇ ਮੈਨੂੰ ਜਾਣਕਾਰੀ ਇਸ ਮੇਰੇ ਚੈਨਲ ਤੇ ਦਿੱਤੀ ਆ, ਜੇ ਮੇਰੇ ਜੋ ਦਰਸ਼ਕ ਨੇ ਦੇਖ ਰਹੇ ਨੇ ਕਿ ਭਗਵੰਤ ਮਾਨ ਸਰਕਾਰ ਨੇ ਆਉਣ ਵਾਲੇ ਟਾਈਮ ਤੇ ਜੋ ਵੀ ਇਹ ਮੰਗਾਂ ਇਹਨਾਂ ਨੇ ਮੁਲਾਜ਼ਮਾਂ ਨੇ ਰੱਖੀਆਂ ਨੇ, ਉਹ ਪੂਰੀਆਂ ਕਰ ਸਕਣ। ਧੰਨਵਾਦ ਜੀ। ਮੇਰੀ ਵੀਡੀਓ ਜੇ ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ।